ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕਹਾਣੀ ਸ਼ੁਰੂ ਹੁੰਦੀ ਹੈ ਦਿੱਲੀ ਦੀ ਪਾਲਮ ਕਲੋਨੀ ਆਜ਼ਾਦ ਨਗਰ 'ਚ ਇੱਕ ਛੋਟਾ ਜਿਹਾ ਪਰਿਵਾਰ ਰਹਿੰਦਾ ਹੁੰਦਾ ਹੈ, ਜਿਨ੍ਹਾਂ ਦੇ ਘਰ ਦੇ ਮੁਖੀਆ ਦਾ ਨਾਮ ਸੀਗਾ ਸਤਵੀਰ ਬਰੇਲਾ ਤੇ ਉਹਨਾਂ ਤੋਂ ਇਲਾਵਾ ਉਹਨਾਂ ਦੇ ਘਰ 'ਚ ਉਹਨਾਂ ਦੀਆਂ ਦੋ ਬੇਟੀਆਂ ਸੀਗੀਆਂ। ਵੱਡੀ ਬੇਟੀ ਦਾ ਨਾਮ ਸੀਗਾ ਸੋਨੀਆ ਤੇ ਛੋਟੀ ਬੇਟੀ ਦਾ ਨਾਮ ਸੀਗਾ ਹਰਸ਼ਿਤਾ। ਤੇ ਜਿਹੜੀ ਉਹਨਾਂ ਦੀ ਵੱਡੀ ਬੇਟੀ ਸੀਗੀ ਸੋਨੀਆ, ਉਹਦਾ ਵਿਆਹ ਪਹਿਲਾਂ ਹੀ ਹੋ ਚੁੱਕਿਆ ਸੀਗਾ ਤੇ ਛੋਟੀ ਬੇਟੀ ਸੀਗੀ ਜਿਹੜੀ ਉਹ ਦਿੱਲੀ ਯੂਨੀਵਰਸਿਟੀ ਤੋਂ ਆਪਣੀ ਪੜ੍ਹਾਈ ਕਰ ਰਹੀ ਸੀ। ਸਤਵੀਰ ਬਰੇਲਾ ਦਾ ਕੋਈ ਬੇਟਾ ਨਹੀਂ ਸੀ। ਸਤਵੀਰ ਬਰੇਲਾ ਸੀਗੇ ਜਿਹੜੇ ਉਹ ਪੇਸ਼ੇ ਤੋਂ ਇੱਕ ਡਰਾਈਵਰ ਸੀਗੇ। ਸਭ ਕੁਝ ਠੀਕ ਚੱਲ ਰਿਹਾ ਸੀਗਾ। ਬਚਪਨ ਤੋਂ ਹੀ ਉਹਨਾਂ ਦੋਨਾਂ ਬੇਟੀਆਂ 'ਚ ਬੇਟੀਆਂ ਸੀਗੀਆਂ ਜਿਹੜੀਆਂ ਉਹਨਾਂ ਦੀਆਂ, ਉਹਨਾਂ 'ਚ ਅਲੱਗ ਹੀ ਤਰ੍ਹਾਂ ਦਾ ਲਗਾਵ ਸੀਗਾ। ਕੋਈ ਭਰਾ ਨਾ ਹੋਣ ਕਰਕੇ ਛੋਟੀ ਭੈਣ ਵੱਡੀ ਭੈਣ ਨੂੰ ਹੀ ਰੱਖੜੀ ਬੰਨਿਆ ਕਰਦੀ ਸੀ। ਹਰਸ਼ਿਤਾ ਸੀਗੀ ਜਿਹੜੀ, ਉਹਨੇ ਦਿੱਲੀ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ ਪੂਰੀ ਕਰਨ ਤੋਂ ਬਾਅਦ ਬੀਐਡ ਵੀ ਕੀਤਾ ਤੇ ਉਹਦੀ ਵੱਡੀ ਭੈਣ ਦਾ ਵਿਆਹ ਤਾਂ ਹੋ ਚੁੱਕਿਆ ਸੀਗਾ। ਫਿਰ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਸਾਲ ਦੋ ਹਜ਼ਾਰ ਤੇਈ 'ਚ ਹਰਸ਼ਿਤਾ ਦੇ ਜਿਹੜੇ ਘਰ ਵਾਲੇ ਹੈ, ਉਹ ਹਰਸ਼ਿਤਾ ਦੇ ਲਈ ਜਿਹੜਾ ਹੈ ਲੜਕੇ ਦੀ ਤਲਾਸ਼ ਸ਼ੁਰੂ ਕਰ ਦਿੰਦੇ ਹੈ ਤੇ ਫਿਰ ਮੈਟਰੀਮੋਨੀਅਲ ਸਾਈਟ ਦੇ ਜ਼ਰੀਏ ਹਰਸ਼ਿਤਾ ਦੇ ਘਰ ਵਾਲਿਆਂ ਨੂੰ ਪੰਕਜ ਲਾਂਬਾ ਨਾਮ ਦਾ ਇੱਕ ਲੜਕਾ ਪਸੰਦ ਆ ਜਾਂਦਾ ਆ। ਪੰਕਜ ਲਾਂਬਾ ਵੇਖਣ 'ਚ ਵੀ ਠੀਕ ਠਾਕ ਸੀ ਤੇ ਨਾਲ ਹੀ ਨਾਲ ਉਹ ਲੰਡਨ 'ਚ ਜੌਬ ਕਰਦਾ ਸੀ। ਉਹਦੀ ਵਧੀਆ ਸਰਕਾਰੀ ਨੌਕਰੀ ਸੀ ਤੇ ਨਾਲੇ ਉਹ ਲੰਡਨ 'ਚ ਸੈਟਲ ਵੀ ਸੀ। ਹਾਲਾਂਕਿ ਉਹਦਾ ਜਿਹੜਾ ਪਰਿਵਾਰ ਸੀਗਾ ਉਹ ਇੰਡੀਆ 'ਚ ਹੀ ਰਹਿੰਦਾ ਸੀਗਾ। ਫਿਰ ਦੋਵੇਂ ਪਰਿਵਾਰ ਆਪਸ 'ਚ ਮਿਲਦੇ ਆ ਤੇ ਇਹ ਰਿਸ਼ਤਾ ਪੱਕਾ ਹੋ ਜਾਂਦਾ ਆ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਇਹ ਰਿਸ਼ਤਾ ਇੱਕ ਦਿਨ ਉਹਨਾਂ ਦੀ ਧੀ ਦੀ ਜ਼ਿੰਦਗੀ ਨੂੰ ਨਰਕ ਤੋਂ ਵੀ ਬੱਤਰ ਬਣਾ ਦੇਗਾ। ਇਸ ਤੋਂ ਬਾਅਦ ਦੋ ਹਜ਼ਾਰ ਤੇਈ 'ਚ ਪੰਕਜ ਲਾਂਬਾ ਇੰਡੀਆ ਆਇਆ ਤੇ ਦੋਨਾਂ ਦੇ ਪਰਿਵਾਰ ਵਾਲਿਆਂ ਨੇ ਆਪਸ 'ਚ ਸੀਗਾ ਜਿਹੜਾ ਉਹ ਸਲਾਹ ਮਸ਼ਵਰਾ ਕਰਕੇ ਇਹਨਾਂ ਦੀ ਕੋਰਟ ਮੈਰਿਜ ਕਰਵਾ ਦਿੰਦੇ ਆ। ਇਹ ਇਸ ਕਰਕੇ ਕੀਤਾ ਜਾਂਦਾ ਆ ਕਿਉਂਕਿ ਪੰਕਜ ਸੀਗਾ ਜਿਹੜਾ ਉਹ ਲੰਡਨ 'ਚ ਰਹਿੰਦਾ ਸੀਗਾ ਤੇ ਇਸ ਲਈ ਹਰਸ਼ਿਤਾ ਦੇ ਵੀ ਪਰਿਵਾਰ ਵਾਲਿਆਂ ਨੂੰ ਸਭ ਤੋਂ ਪਹਿਲਾਂ ਵੀਜ਼ਾ ਅਪਲਾਈ ਕਰਨਾ ਸੀ। ਉਹ ਇਸ ਕਰਕੇ ਤਾਂ ਕਿ ਜਦੋਂ ਹਰਸ਼ਿਤਾ ਦਾ ਵਿਆਹ ਹੋਏ ਤਾਂ ਉਹ ਆਪਣੇ ਜਿਹੜਾ ਪਤੀ ਦੇ ਨਾਲ ਹੈ ਉਹ ਲੰਡਨ ਜਾ ਸਕੇ। ਪਰ ਵੀਜ਼ੇ ਦੇ ਲਈ ਪਤੀ ਦਾ ਨਾਮ ਹੋਣਾ ਵੀ ਜੋ ਹੈ ਉਹ ਜ਼ਰੂਰੀ ਸੀ। ਇਸ ਲਈ ਉਹਨਾਂ ਲੋਕਾਂ ਨੇ ਇੱਕ ਵਾਰ ਨਹੀਂ ਬਲਕਿ ਦੋ ਵਾਰ ਵਿਆਹ ਕੀਤਾ। ਪਹਿਲੇ ਸਾਲ ਦੋ ਹਜ਼ਾਰ ਤੇਈ 'ਚ ਉਹਨਾਂ ਨੇ ਕੋਰਟ ਮੈਰਿਜ ਕੀਤੀ। ਇਸ ਤੋਂ ਬਾਅਦ ਹਰਸ਼ਿਤਾ ਦਾ ਵੀਜ਼ਾ ਅਪਲਾਈ ਕਰ ਦਿੱਤਾ। ਇਸ ਤੋਂ ਬਾਅਦ ਪੰਕਜ ਸੀਗਾ ਜਿਹੜਾ ਉਹ ਵਾਪਸ ਲੰਡਨ ਚਲਾ ਜਾਂਦਾ ਆ ਤੇ ਫਿਰ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਉਹ ਫਿਰ ਤੋਂ ਇੰਡੀਆ ਵਾਪਸ ਆਉਂਦਾ ਆ ਤੇ ਇਸ ਵਾਰ ਹਰਸ਼ਿਤਾ ਵੀਜ਼ਾ ਵੀ ਕਨਫਰਮ ਸੀਗਾ ਜਿਹੜਾ ਹੋ ਗਿਆ ਸੀਗਾ ਤੇ ਉਹਨਾਂ ਦਾ ਜਿਹੜਾ ਦੂਜੀ ਵਾਰ ਵਿਆਹ ਸੀਗਾ ਜੋ ਸਾਰੇ ਰੀਤੀ ਰਿਵਾਜ਼ਾਂ ਦੇ ਨਾਲ ਹੁੰਦਾ ਆ। ਆਮ ਤੌਰ 'ਤੇ ਆਪਣੇ ਸਾਰਿਆਂ ਦਾ ਇਹੀ ਹੁੰਦਾ ਆ ਕਿ ਸਾਰੇ ਰਿਸ਼ਤੇਦਾਰ ਬੁਲਾਏ ਜਾਂਦੇ ਆ।
ਤੇ ਇੱਦਾਂ ਕਰਕੇ ਉਹਨਾਂ ਦਾ ਵਿਆਹ ਸੀਗਾ ਜਿਹੜਾ ਉਹ ਬਾਈ ਮਾਰਚ ਦੋ ਹਜ਼ਾਰ ਚੌਵੀ ਨੂੰ ਸਾਰੀਆਂ ਰਸਮਾਂ ਦੇ ਨਾਲ ਹੋ ਜਾਂਦਾ ਆ। ਤੇ ਵਿਆਹ ਹੋਣ ਤੋਂ ਬਾਅਦ ਜਿਹੜੇ ਦੋਨਾਂ ਦੇ ਜਿਹੜੇ ਪਰਿਵਾਰ ਵਾਲੇ ਹੁੰਦੇ ਉਹ ਬਹੁਤ ਖੁਸ਼ ਹੁੰਦੇ ਆ। ਹਰਸ਼ਿਤਾ ਵੀ ਬਹੁਤ ਖੁਸ਼ ਸੀ। ਇਸ ਤੋਂ ਬਾਅਦ ਤੀਹ ਅਪ੍ਰੈਲ ਨੂੰ ਦੋਵੇਂ ਜਣੇ ਆ ਜਿਹੜੇ ਲੰਡਨ ਲਈ ਨਿਕਲ ਜਾਂਦੇ ਆ ਤੇ ਹਰਸ਼ਿਤਾ ਆਪਣੇ ਹੁਣ ਪਤੀ ਦੇ ਨਾਲ ਲੰਡਨ 'ਚ ਰਿਹਾ ਕਰਦੀ ਸੀ। ਹਰਸ਼ਿਤਾ ਆਪਣੇ ਜਿਹੜੇ ਪਿਤਾ ਨੂੰ ਹੈ ਜਿਹੜਾ ਹਰ ਰੋਜ਼ ਵੀਡੀਓ ਕਾਲ 'ਤੇ ਉਹਨਾਂ ਦੇ ਨਾਲ ਗੱਲ ਕਰਿਆ ਕਰਦੀ, ਪਰ ਉਹਨਾਂ ਦੇ ਘਰ ਵਾਲਿਆਂ ਦਾ ਕਹਿਣਾ ਸੀਗਾ ਕਿ ਅਕਸਰ ਗੱਲ ਕਰਦੇ ਕਰਦੇ ਫੋਨ ਹੈ ਜਿਹੜਾ ਉਹ ਵਿੱਚ ਹੀ ਕੱਟ ਹੋ ਜਾਂਦਾ ਸੀਗਾ। ਤੇ ਇਹ 'ਚ ਇੱਕ ਅਜੀਬ ਗੱਲ ਇਹ ਸੀ ਕਿ ਹਰਸ਼ਿਤਾ ਦੇ ਜਿਹੜੇ ਮਾਤਾ ਪਿਤਾ ਵੀ ਇਸ ਗੱਲ 'ਤੇ ਸੀਗਾ, ਉਹਨਾਂ ਨੇ ਜ਼ਿਆਦਾ ਪਹਿਲਾਂ ਤਾਂ ਗੌਰ ਨਹੀਂ ਕੀਤਾ, ਧਿਆਨ ਨਹੀਂ ਦਿੱਤਾ ਉਹਨਾਂ ਨੇ ਇੰਨਾ। ਉਹ ਸੋਚਦੇ ਆ ਕਿ ਜਿਹੜੀ ਹੁਣ ਸਾਡੀ ਧੀ ਆ ਉਹ ਵਿਦੇਸ਼ 'ਚ ਆ, ਸ਼ਾਇਦ ਨੈਟਵਰਕ ਪ੍ਰੋਬਲਮ ਹੋ ਸਕਦੀ ਹੈ, ਇਸ ਕਰਕੇ ਕੱਟਿਆ ਜਾਂਦਾ ਆ। ਪਰ ਫੋਨ ਕੱਟਣ ਦੇ ਪਿੱਛੇ ਦੀ ਜੋ ਵਜ੍ਹਾ ਸੀਗੀ ਉਹਨਾਂ ਨੂੰ ਉਦੋਂ ਤਾਂ ਨਹੀਂ ਪਤਾ ਲੱਗੀ। ਖੈਰ, ਹੌਲੇ ਹੌਲੇ ਜਿਵੇਂ ਜਿਵੇਂ ਸਮਾਂ ਬੀਤਦਾ ਰਿਹਾ ਫਿਰ ਚੀਜ਼ਾਂ ਹੋਰ ਜ਼ਿਆਦਾ ਖਰਾਬ ਹੋ ਗਈਆਂ। ਹੁਣ ਕਈ ਕਈ ਦਿਨ ਬੀਤ ਜਾਂਦੇ ਪਰ ਹਰਸ਼ਿਤਾ ਆਪਣੇ ਘਰ ਵਾਲਿਆਂ ਨਾਲ ਗੱਲ ਨਾ ਕਰਦੀ। ਤੇ ਫਿਰ ਇੱਕ ਦਿਨ ਕਿਸੇ ਤਰ੍ਹਾਂ ਕਾਲ ਕਰਕੇ ਹਰਸ਼ਿਤਾ ਸੀਗੀ ਜਿਹੜੀ ਉਹ ਆਪਣੀ ਭੈਣ ਸੋਨੀਆ ਨੂੰ ਦੱਸਦੀ ਹੈ ਕਿ ਉਹਦਾ ਜਿਹੜਾ ਪਤੀ ਹੈ ਉਹਦੇ ਨਾਲ ਠੀਕ ਨਹੀਂ ਰਹਿੰਦਾ, ਉਹ ਉਹਦੇ ਨਾਲ ਮਾਰਪੀਟ ਕਰਦਾ ਹੈ। ਇਸ ਤੋਂ ਬਾਅਦ ਪੰਕਜ ਨੇ ਹਰਸ਼ਿਤਾ ਨੂੰ ਇੰਨਾ ਜ਼ਿਆਦਾ ਕੁੱਟਿਆ ਕਿ ਹਰਸ਼ਿਤਾ ਜਿਹੜੀ ਉਹ ਪੁਲਿਸ ਸਟੇਸ਼ਨ 'ਚ ਜਾ ਕੇ ਆਪਣੇ ਪਤੀ 'ਤੇ ਡੋਮੈਸਟਿਕ ਵਾਇਲੈਂਸ ਦਾ ਮਾਮਲਾ ਵੀ ਦਰਜ ਕਰਾ ਦਿੰਦੀ ਹੈ। ਇਸ ਮਾਮਲੇ 'ਚ ਇੱਕ ਗਵਾਹ ਵੀ ਸੀ। ਅਸਲ 'ਚ ਉਹਨਾਂ ਦੇ ਜਿਹੜਾ ਸੀਗਾ ਗਵਾਂਢ 'ਚ ਰਹਿਣ ਵਾਲੀ ਇੱਕ ਮਹਿਲਾ ਸੀਗੀ, ਉਹ ਪੁਲਿਸ ਨੂੰ ਦੱਸਦੀ ਹੈ ਕਿ ਪੰਕਜ ਦੇ ਘਰ 'ਚ ਕਿਸੇ ਜਿਹੜੀ ਆ ਉਹ ਲੇਡੀਜ਼ ਦੇ ਰੋਣ ਦੀਆਂ ਅਤੇ ਚੀਕਣ ਦੀਆਂ ਆਵਾਜ਼ਾਂ ਮੈਨੂੰ ਸੁਣਾਈ ਦਿੰਦੀਆਂ। ਉਹ ਮਹਿਲਾ ਪੁਲਿਸ ਨੂੰ ਦੱਸਦੀ ਹੈ ਕਿ ਉਹ ਜਿਹੜੇ ਲੋਕ ਆ ਉਹ ਫੋਰਨ ਲੈਂਗੁਏਜ ਵਿੱਚ ਗੱਲ ਕਰਦੇ ਆ, ਕਿਉਂਕਿ ਉਹ ਇੱਕ ਗੋਰੀ ਸੀਗੀ, ਉਹਨਾਂ ਲਈ ਜਿਹੜੀ ਆਪਣੀ ਬੋਲੀ ਆ ਉਹ ਇੱਕ ਤਰ੍ਹਾਂ ਦੀ ਫੋਰਨ ਲੈਂਗੁਏਜ ਹੀ ਹੋਈ, ਤਾਂ ਉਹਨੇ ਇੱਦਾਂ ਪੁਲਿਸ ਨੂੰ ਦੱਸਿਆ। ਇਸ ਤੋਂ ਬਾਅਦ ਜਿਹੜੀ ਹਰਸ਼ਿਤਾ ਆ ਉਹ ਆਪਣੇ ਸਰੀਰ 'ਤੇ ਮਾਰਪੀਟ ਦੇ ਜਿਹੜੇ ਨਿਸ਼ਾਨ ਪਏ ਹੋਏ ਸੀਗੇ ਉਹ ਪੁਲਿਸ ਨੂੰ ਵਿਖਾਉਂਦੀ ਹੈ। ਇਸ ਤੋਂ ਸਾਫ਼ ਹੋ ਜਾਂਦਾ ਹੈ ਕਿ ਪੰਕਜ ਲਾਂਬਾ ਹਰਸ਼ਿਤਾ ਨੂੰ ਟੌਰਚਰ ਕਰਦਾ ਤੇ ਉਹਦੇ ਨਾਲ ਡੋਮੈਸਟਿਕ ਵਾਇਲੈਂਸ ਕਰਦਾ। ਪਰ ਇੱਥੇ ਪੰਕਜ ਨੇ ਗੁਪਚੁਪ ਤਰੀਕੇ ਦੇ ਨਾਲ ਜੁਰਮਾਨਾ ਭਰ ਕੇ ਇਸ ਮਾਮਲੇ ਨੂੰ ਰਫਾ ਦਫਾ ਕਰਵਾ ਦਿੱਤਾ। ਹਰਸ਼ਿਤਾ ਦੀ ਭੈਣ ਸੋਨੀਆ ਨੇ ਦੱਸਿਆ ਕਿ ਇਸ ਮਾਮਲੇ ਦੇ ਬੰਦ ਹੋਣ ਦੀ ਜਾਣਕਾਰੀ ਵੀ ਹਰਸ਼ਿਤਾ ਨੂੰ ਨਹੀਂ ਸੀ ਦਿੱਤੀ ਗਈ। ਇਸ ਤੋਂ ਬਾਅਦ ਪੰਕਜ ਥੋੜ੍ਹੇ ਦਿਨਾਂ ਤੱਕ ਤਾਂ ਹਰਸ਼ਿਤਾ ਤੋਂ ਦੂਰ ਰਹਿੰਦਾ ਆ ਤੇ ਫਿਰ ਹੌਲੀ ਹੌਲੀ ਚੀਜ਼ਾਂ ਠੀਕ ਹੋ ਜਾਂਦੀਆਂ ਆ। ਹੁਣ ਉਹਨਾਂ ਦੋਨਾਂ 'ਚ ਜਿਹੜੀ ਸੀ ਗੱਲਬਾਤ ਹੋਣੀ ਸ਼ੁਰੂ ਹੋ ਜਾਂਦੀ ਹੈ ਫਿਰ ਤੋਂ।
ਪਰ ਇੱਥੇ ਪੰਕਜ ਦਾ ਜਿਹੜਾ ਰਵੱਈਆ ਸੀਗਾ ਉਹ ਠੀਕ ਨਹੀਂ ਹੁੰਦਾ, ਕਿਉਂਕਿ ਜਦੋਂ ਹਰਸ਼ਿਤਾ ਸੀਗੀ ਜਿਹੜੀ ਉਹ ਆਪਣੇ ਮਾਤਾ ਪਿਤਾ ਦੇ ਨਾਲ ਗੱਲ ਕਰਦੀ ਤਾਂ ਅਗਰ ਪੰਕਜ ਨੂੰ ਇਸ ਗੱਲ ਦਾ ਪਤਾ ਚੱਲ ਜਾਂਦਾ ਤਾਂ ਉਹ ਹਰਸ਼ਿਤਾ ਦਾ ਫੋਨ ਕੱਟ ਦਿੰਦਾ ਜਾਂ ਇਸ ਲਈ ਹਰਸ਼ਿਤਾ ਨੂੰ ਡਾਂਟ ਫਟਕਾਰ ਵੀ ਲਾਉਂਦਾ। ਹਰਸ਼ਿਤਾ ਆਪਣੇ ਪਰਿਵਾਰ ਵਾਲਿਆਂ ਦੇ ਨਾਲ ਹੁਣ ਗੱਲ ਕਰਨਾ ਚਾਹੁੰਦੀ ਤਾਂ ਉਹ ਵਿਚਾਰੀ ਜਾਂ ਤਾਂ ਬਾਥਰੂਮ 'ਚ ਜਾ ਕੇ ਗੱਲ ਕਰਦੀ ਤੇ ਜਾਂ ਫਿਰ ਵੇਖਦੀ ਕਿ ਉਹ ਘਰ ਤਾਂ ਨਹੀਂ। ਫਿਰ ਕੀ ਹੁੰਦਾ, ਦਸ ਨਵੰਬਰ ਦੋ ਹਜ਼ਾਰ ਚੌਵੀ ਨੂੰ ਹਰਸ਼ਿਤਾ ਆਪਣੇ ਪਰਿਵਾਰ ਵਾਲਿਆਂ ਨੂੰ ਵੀਡੀਓ ਕਾਲ ਕਰਦੀ। ਉਸ ਦਿਨ ਹਰਸ਼ਿਤਾ ਬਹੁਤ ਖੁਸ਼ ਸੀ। ਉਹ ਆਪਣੇ ਘਰ ਵਾਲਿਆਂ ਨੂੰ ਦੱਸਦੀ ਹੈ ਕਿ ਪੰਕਜ ਡਿਊਟੀ ਡਿਊਟੀ ਆ ਪੰਕਜ ਦੀ, ਉਹ ਪੂਰੀ ਕਰਕੇ ਹੁਣ ਘਰ ਆਉਣ ਵਾਲਾ ਆ ਤੇ ਮੈਂ ਉਹਦੇ ਲਈ ਕੁਝ ਪਕੌੜੇ ਤੇ ਸਾਗ ਬਣਾ ਰਹੀ ਹਾਂ ਜੋ ਉਸਨੂੰ ਬੇਹੱਦ ਪਸੰਦ ਆ। ਇਸ ਤੋਂ ਬਾਅਦ ਉਹਦੀ ਭੈਣ ਸੋਨੀਆ ਨੇ ਉਹਨੂੰ ਪੁੱਛਿਆ ਕਿ ਤੁਹਾਡੇ ਦੋਨਾਂ 'ਚ ਲੜਾਈ ਹੋਈ ਸੀ, ਉਹ ਤੇਰੇ ਨਾਲ ਮਾਰਪੀਟ ਕਰਦਾ ਆ, ਤਾਂ ਤੂੰ ਇੱਕ ਕੰਮ ਕਰ, ਤੂੰ ਵਾਪਸ ਘਰ ਆ ਜਾ। ਪਰ ਹਰਸ਼ਿਤਾ ਉਹਨੂੰ ਕਹਿੰਦੀ ਹੈ ਕਿ ਨਹੀਂ ਦੀਦੀ, ਹੁਣ ਸਾਡੇ 'ਚ ਸਭ ਕੁਝ ਠੀਕ ਹੋ ਗਿਆ ਆ। ਇਸ ਤੋਂ ਬਾਅਦ ਹਰਸ਼ਿਤਾ ਹੈ ਜਿਹੜੀ ਫੋਨ ਕੱਟ ਕਰ ਦਿੰਦੀ ਹੈ। ਪਰ ਜਦੋਂ ਗਿਆਰਾਂ ਨਵੰਬਰ ਨੂੰ ਹਰਸ਼ਿਤਾ ਦੇ ਘਰ ਵਾਲੇ ਉਸ ਨੂੰ ਵੀਡੀਓ ਕਾਲ ਕਰਦੇ ਆ ਤਾਂ ਹਰਸ਼ਿਤਾ ਹੈ ਜਿਹੜੀ ਫੋਨ ਨਹੀਂ ਚੱਕਦੀ। ਇਸ ਗੱਲ ਤੋਂ ਘਰ ਵਾਲੇ ਪਰੇਸ਼ਾਨ ਹੋ ਜਾਂਦੇ ਆ, ਕਿਉਂਕਿ ਇੱਕ ਦਿਨ ਪਹਿਲਾਂ ਯਾਨੀ ਦਸ ਨਵੰਬਰ ਨੂੰ ਤਾਂ ਸਭ ਕੁਝ ਠੀਕ ਠਾਕ ਸੀ, ਉਹਨਾਂ ਨੇ ਹਰਸ਼ਿਤਾ ਦੇ ਨਾਲ ਵੀਡੀਓ ਕਾਲ ਤੇ ਗੱਲ ਕੀਤੀ ਸੀ। ਉਸ ਟਾਈਮ ਤੇ ਉਹ ਬਹੁਤ ਖੁਸ਼ ਸੀ, ਪਰ ਅਚਾਨਕ ਐਵੇਂ ਦਾ ਕੀ ਹੋ ਗਿਆ ਕਿ ਉਹ ਫੋਨ ਹੀ ਨਹੀਂ ਹੁਣ ਚੱਕ ਰਹੀ। ਉਹਨਾਂ ਨੇ ਸੋਚਿਆ ਕਿ ਹੋ ਸਕਦਾ ਹੈ ਕਿ ਉਹ ਲੋਕ ਕਿਤੇ ਘੁੰਮਣ ਗਏ ਹੋਣ। ਫਿਰ ਬਾਰਾਂ ਨਵੰਬਰ ਨੂੰ ਵੀ ਹਰਸ਼ਿਤਾ ਦੇ ਜਿਹੜੇ ਪਿਤਾ ਆ ਉਹਨੂੰ ਕਾਲ ਕਰਦੇ ਆ, ਪਰ ਹਰਸ਼ਿਤਾ ਉਸ ਦਿਨ ਵੀ ਫੋਨ ਨਹੀਂ ਚੱਕਦੀ। ਤਾਂ ਉਹ ਪਰੇਸ਼ਾਨ ਹੋ ਕੇ ਆਪਣੇ ਜਿਹੜਾ ਉਹਨਾਂ ਦਾ ਦਾਮਾਦ ਸੀਗਾ ਉਹਨੂੰ ਫੋਨ ਕਰਦੇ ਆ। ਉਹਨਾਂ ਨੂੰ ਪਤਾ ਸੀਗਾ ਕਿ ਉਹਦਾ ਜਿਹੜਾ ਪਤੀ ਹੈ ਪੰਕਜ, ਉਹ ਹਰਸ਼ਿਤਾ ਦੇ ਨਾਲ ਹੀ ਹੋਏਗਾ, ਪਰ ਪੰਕਜ ਨੇ ਵੀ ਫੋਨ ਨਹੀਂ ਚੱਕਿਆ। ਤਾਂ ਇੱਥੇ ਹੁਣ ਹਰਸ਼ਿਤਾ ਦੇ ਪਰਿਵਾਰ ਵਾਲੇ ਸੀਗੇ ਉਹ ਬਹੁਤ ਡਰ ਜਾਂਦੇ ਆ, ਉਹਨਾਂ ਨੂੰ ਕਿਸੇ ਅਣਹੋਣੀ ਦਾ ਡਰ ਸਤਾਉਣ ਲੱਗ ਜਾਂਦਾ ਹੈ ਇੱਥੇ। ਇਸ ਤੋਂ ਬਾਅਦ ਸਤਵੀਰ ਬਰੇਲਾ ਨੇ ਪੰਕਜ ਦੇ ਜਾਣਕਾਰ ਸੀਗੇ ਜੋ ਲੰਡਨ 'ਚ ਰਹਿੰਦੇ ਸੀਗੇ, ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਵੀ ਉਹਦੀ ਕੋਈ ਮਦਦ ਨਹੀਂ ਕੀਤੀ। ਇਸ ਤੋਂ ਬਾਅਦ ਹਰਸ਼ਿਤਾ ਦੇ ਪਿਤਾ ਨੇ ਲੰਡਨ 'ਚ ਆਪਣੇ ਇੱਕ ਜਾਣਕਾਰ ਸਰਦਾਰ ਜੀ ਸੀਗੇ, ਉਹਨਾਂ ਨੂੰ ਕਾਲ ਕੀਤੀ। ਉਹਨਾਂ ਦੇ ਸਾਹਮਣੇ ਰੋਏ ਗਿੜਗਿੜਾਏ। ਉਹਨਾਂ ਨੇ ਕਿਹਾ ਕਿ ਮੇਰੀ ਬੇਟੀ ਕਈ ਦਿਨਾਂ ਤੋਂ ਫੋਨ ਨਹੀਂ ਚੱਕ ਰਹੀ, ਅਗਰ ਤੁਹਾਡੇ ਕੋਲ ਕੋਈ ਪੁਲਿਸ ਸਟੇਸ਼ਨ ਆ ਤਾਂ ਤੁਸੀਂ ਉੱਥੇ ਜਾ ਕੇ ਪੁਲਿਸ ਨੂੰ ਸਾਰੀ ਜੋ ਗੱਲ ਆ ਉਹ ਦੱਸੋ ਤੇ ਸਾਨੂੰ ਹੁਣ ਦੱਸੋ ਕਿ ਉੱਥੇ ਕੀ ਹੋਇਆ ਆ। ਸਤਵੀਰ ਰੋਂਦੇ ਹੋਏ ਉਹਨਾਂ ਸਰਦਾਰ ਜੀ ਨੂੰ ਕਹਿੰਦੇ ਆ ਕਿ ਮੈਨੂੰ ਬਹੁਤ ਡਰ ਲੱਗ ਰਿਹਾ, ਕਿਤੇ ਮੇਰੀ ਬੇਟੀ ਦੇ ਨਾਲ ਕੋਈ ਅਣਹੋਣੀ ਨਾ ਹੋ ਗਈ ਹੋਏ, ਮੇਰੀ ਬੇਟੀ ਫੋਨ ਨਹੀਂ ਚੱਕ ਰਹੀ। ਹੁਣ ਇੱਥੇ ਸਰਦਾਰ ਜੀ ਸੀਗੇ ਉਹ ਪੁਲਿਸ ਸਟੇਸ਼ਨ ਪਹੁੰਚਦੇ ਆ। ਇਤਫਾਕ ਦੇ ਨਾਲ ਉਹ ਜਦੋਂ ਪੁਲਿਸ ਸਟੇਸ਼ਨ ਪਹੁੰਚਦੇ ਆ ਤਾਂ ਉਹਨਾਂ ਨੂੰ ਅੱਗੋਂ ਇੱਕ ਪੰਜਾਬੀ ਸਰਦਾਰ ਪੁਲਿਸ ਵਾਲਾ ਹੀ ਟੱਕਰ ਜਾਂਦਾ ਆ। ਹੁਣ ਜਿਹੜੇ ਸਰਦਾਰ ਜੀ ਸੀਗੇ ਪੰਜਾਬੀ ਨੂੰ ਬ੍ਰਿਟੇਨ ਪੁਲਿਸ 'ਚ ਵੇਖ ਕੇ ਬਹੁਤ ਖੁਸ਼ ਹੁੰਦੇ ਆ ਤੇ ਫਿਰ ਉਹਨਾਂ ਨੂੰ ਪੂਰੀ ਗੱਲ ਆ ਜੋ ਪੰਜਾਬੀ ਦੇ ਵਿੱਚ ਦੱਸਦੇ ਆ ਕਿ ਇੱਦਾਂ ਦਾ ਇੱਕ ਮੇਰੇ ਜਾਣਕਾਰ ਦੀ ਬੇਟੀ ਹੈ ਹਰਸ਼ਿਤਾ, ਦਿੱਲੀ ਸ਼ਹਿਰ ਚੋਂ ਆਈ ਹੈ, ਉਹ ਆਪਣੇ ਪਤੀ ਦੇ ਨਾਲ ਰਹਿੰਦੀ ਹੈ, ਪਰ ਉਹ ਮਿਲ ਨਹੀਂ ਰਹੀ।
ਉਹਦੇ ਪਰਿਵਾਰ ਵਾਲੇ ਵੀ ਉਹਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਪਰ ਉਹਦਾ ਕੋਈ ਅਤਾ ਪਤਾ ਨਹੀਂ ਚੱਲ ਰਿਹਾ। ਹੁਣ ਇਸ ਮਾਮਲੇ ਦੀ ਗੰਭੀਰਤਾ ਨੂੰ ਵੇਖਦਿਆਂ ਪੁਲਿਸ ਜਿਹੜੀ ਆ ਉਹ ਤੁਰੰਤ ਐਕਸ਼ਨ ਲੈਂਦੀ ਹੈ ਤੇ ਹਰਸ਼ਿਤਾ ਦੇ ਲਈ ਇੱਕ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ ਜਾਂਦਾ ਹੈ। ਪੁਲਿਸ ਹਰਸ਼ਿਤਾ ਨੂੰ ਹਰ ਜਗ੍ਹਾ ਤੇ ਤਲਾਸ਼ ਕਰਦੀ ਹੈ, ਪਰ ਉਹਦਾ ਕਿਤੇ ਕੋਈ ਪਤਾ ਨਹੀਂ ਮਿਲਦਾ ਤੇ ਨਾ ਹੀ ਉਹਦੇ ਪਤੀ ਪੰਕਜ ਦਾ। ਹੁਣ ਪੁਲਿਸ ਵਾਲੇ ਉਹਨਾਂ ਦੋਨਾਂ ਦੀ ਕਾਲ ਡਿਟੇਲ ਤੇ ਗੱਡੀ ਦੇ ਰਜਿਸਟ੍ਰੇਸ਼ਨ ਨੰਬਰ ਤੋਂ ਵੀ ਸੁਰਾਗ ਤਲਾਸ਼ਣ ਦੀ ਕੋਸ਼ਿਸ਼ ਕਰਦੀ ਹੈ, ਪਰ ਫਿਰ ਵੀ ਹਰਸ਼ਿਤਾ ਤੇ ਉਹਦੇ ਪਤੀ ਪੰਕਜ ਦਾ ਕੋਈ ਸੁਰਾਗ ਨਹੀਂ ਮਿਲਦਾ। ਫਿਰ ਪੁੱਛਤਾਛ ਕਰਦਿਆਂ ਕੁਝ ਲੋਕਾਂ ਨੇ ਦੱਸਿਆ ਕਿ ਹਰਸ਼ਿਤਾ ਤੇ ਪੰਕਜ ਨੂੰ ਆਖਰੀ ਵਾਰ ਇੱਕ ਝੀਲ ਦੇ ਕਿਨਾਰੇ ਘੁੰਮਦੇ ਹੋਏ ਵੇਖਿਆ ਗਿਆ ਸੀ। ਇਸੇ ਤਰ੍ਹਾਂ ਕਰਦੇ ਕਰਦੇ ਚੌਵੀ ਘੰਟੇ ਬੀਤ ਜਾਂਦੇ ਆ। ਫਿਰ ਚੌਦਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਪੁਲਿਸ ਵਾਲਿਆਂ ਨੂੰ ਅਚਾਨਕ ਕਿਸੇ ਬੰਦੇ ਨੇ ਸੂਚਨਾ ਦਿੱਤੀ ਕਿ ਈਸਟ ਲੰਡਨ ਦੇ ਬ੍ਰਿਸਬੇਨ ਰੋਡ ਦੇ ਇਲਫਰਡ ਇਲਾਕੇ 'ਚ ਇੱਕ ਲਵਾਰਿਸ ਕਾਰ ਖੜ੍ਹੀ ਹੋਈ ਹੈ। ਫਿਰ ਸੂਚਨਾ ਮਿਲਦੇ ਹੀ ਜਿਹੜੀ ਪੁਲਿਸ ਆ ਉਹ ਤੁਰੰਤ ਘਟਨਾ ਸਥਲ 'ਤੇ ਪਹੁੰਚਦੀ ਹੈ, ਪਰ ਹੈਰਾਨੀ ਦੀ ਗੱਲ ਇਹ ਸੀ ਕਿ ਜਿਸ ਜਗ੍ਹਾ 'ਤੇ ਗੱਡੀ ਖੜ੍ਹੀ ਸੀ ਉਹ ਰਿਹਾਇਸ਼ੀ ਇਲਾਕਾ ਸੀ ਅਤੇ ਆਮ ਤੌਰ 'ਤੇ ਉੱਥੇ ਕੋਈ ਵੀ ਆਪਣੀ ਕਾਰ ਐਵੇਂ ਹੀ ਪਾਰਕ ਨਹੀਂ ਕਰਦਾ। ਇਹੀ ਕਾਰਨ ਸੀ ਜਿਹਦੇ ਕਰਕੇ ਉੱਥੇ ਰਹਿਣ ਵਾਲੇ ਲੋਕਾਂ ਨੂੰ ਉਹ ਕਾਰ 'ਚ ਕੁਝ ਸ਼ੱਕ ਲੱਗਣ ਲੱਗ ਗਿਆ, ਸ਼ੱਕ ਹੋਣ ਲੱਗ ਗਿਆ। ਖੈਰ, ਘਟਨਾ ਸਥਲ 'ਤੇ ਪਹੁੰਚਣ ਤੋਂ ਬਾਅਦ ਪੁਲਿਸ ਕਾਰ ਦੀ ਤਲਾਸ਼ੀ ਲੈਂਦੀ ਹੈ ਤਾਂ ਗੱਡੀ ਦੇ ਅੰਦਰ ਉਹਨਾਂ ਨੂੰ ਕੁਝ ਨਹੀਂ ਮਿਲਦਾ। ਫਿਰ ਪੁਲਿਸ ਜਿਵੇਂ ਹੀ ਉਸ ਕਾਰ ਦੀ ਡਿੱਗੀ ਨੂੰ ਖੋਲ੍ਹਦੀ ਹੈ ਤਾਂ ਉਹਨਾਂ ਦੇ ਹੋਸ਼ ਉੱਡ ਜਾਂਦੇ ਹੈ, ਕਿਉਂਕਿ ਉਸ ਕਾਰ ਦੀ ਡਿੱਗੀ 'ਚ ਹਰਸ਼ਿਤਾ ਦੀ ਲਾਸ਼ ਸੀ। ਅਤੇ ਜਿਵੇਂ ਹੀ ਕਾਰ 'ਚੋਂ ਲਾਸ਼ ਮਿਲਣ ਦੀ ਖਬਰ ਉਸ ਇਲਾਕੇ 'ਚ ਫੈਲਦੀ ਹੈ ਤਾਂ ਲੋਕ ਜਿਹੜੇ ਆ ਉਹ ਸ਼ੌਕਡ ਹੋ ਜਾਂਦੇ ਹੈ। ਇਸ ਤੋਂ ਬਾਅਦ ਜਿਹੜੀ ਹਰਸ਼ਿਤਾ ਦੀ ਲਾਸ਼ ਨੂੰ ਪੋਸਟਮਾਰਟਮ ਅਤੇ ਫੋਰੈਂਸਿਕ ਜਾਂਚ ਦੇ ਲਈ ਹੌਸਪੀਟਲ ਭੇਜ ਦਿੱਤਾ ਜਾਂਦਾ ਆ ਅਤੇ ਇੱਕ ਦਿਨ ਬਾਅਦ ਯਾਨੀ ਪੰਦਰਾਂ ਨਵੰਬਰ ਨੂੰ ਫੋਰੈਂਸਿਕ ਰਿਪੋਰਟ ਹੈ ਜਿਹੜੀ ਉਹ ਵੀ ਆ ਜਾਂਦੀ ਹੈ, ਜਿਸ ਤੋਂ ਬਿਲਕੁਲ ਸਾਫ਼ ਹੋ ਗਿਆ ਸੀ ਕਿ ਮਰਨ ਵਾਲੀ ਲੜਕੀ ਹਰਸ਼ਿਤਾ ਬਰੇਲਾ ਹੀ ਹੈ। ਪਰ ਹਾਲੇ ਵੀ ਉਸਦੇ ਪਤੀ ਪੰਕਜ ਦਾ ਕੁਝ ਵੀ ਅਤਾ ਪਤਾ ਨਹੀਂ ਸੀ, ਉਹ ਜ਼ਿੰਦਾ ਹੈ ਜਾਂ ਫਿਰ ਉਹਨੇ ਹਰਸ਼ਿਤਾ ਦੀ ਤਰ੍ਹਾਂ ਉਹਨੂੰ ਕਿਸੇ ਨੇ ਠਿਕਾਣੇ ਲਾ ਦਿੱਤਾ। ਪਰ ਪੁਲਿਸ ਦੇ ਸਾਹਮਣੇ ਇੱਕ ਵੱਡਾ ਸਵਾਲ ਇਹ ਸੀਗਾ ਕਿ ਕਾਤਿਲ ਹਰਸ਼ਿਤਾ ਨੂੰ ਉਹਦੇ ਘਰ ਤੋਂ ਇੱਕ ਸੌ ਤਰਤਾਲੀ ਕਿਲੋਮੀਟਰ ਦੂਰ ਕਾਰ ਚਲਾ ਕੇ ਇੱਥੇ ਕਿਉਂ ਲਿਆਇਆ? ਇਸ ਗੱਲ ਦਾ ਪਤਾ ਲਾਉਣ ਦੇ ਲਈ ਪੁਲਿਸ ਆਪਣੀ ਜਾਂਚ ਨੂੰ ਹੋਰ ਅੱਗੇ ਵਧਾਉਂਦੀ ਹੈ। ਹੁਣ ਹੁਣ ਪੁਲਿਸ ਵਾਲੇ ਹਰਸ਼ਿਤਾ ਤੇ ਉਹਦੇ ਪਤੀ ਪੰਕਜ ਦੇ ਬੈਕਗਰਾਉਂਡ ਨੂੰ ਖੰਗਾਲਦੇ ਹੈ ਤਾਂ ਪੁਲਿਸ ਨੂੰ ਉਹਦੇ ਪਤੀ ਪੰਕਜ ਲਾਂਬਾ ਦੇ ਬਾਰੇ ਕੁਝ ਜਾਣਕਾਰੀ ਮਿਲਦੀ ਹੈ। ਪੁਲਿਸ ਉਸ 'ਤੇ ਹੀ ਪੁਲਿਸ ਨੂੰ ਹੁਣ ਸ਼ੱਕ ਹੋਣ ਲੱਗਦਾ ਆ, ਪਰ ਪੰਕਜ ਲਾਂਬਾ ਤਾਂ ਬਾਰਾਂ ਨਵੰਬਰ ਤੋਂ ਹੀ ਗਾਇਬ ਸੀ।
ਨਾ ਤਾਂ ਉਹ ਆਪਣੇ ਘਰ ਸੀ ਤੇ ਨਾ ਹੀ ਉਹਦੇ ਉਹਦਾ ਕੋਈ ਮੋਬਾਈਲ ਔਨ ਸੀਗਾ। ਇਸ ਤੋਂ ਬਾਅਦ ਪੁਲਿਸ ਹੈ ਜਿਹੜੀ ਹਰਸ਼ਿਤਾ ਤੇ ਪੰਕਜ ਨੂੰ ਲੈ ਕੇ ਉਹਨੇ ਉਹਨਾਂ ਦੇ ਪੜੋਸੀਆਂ ਤੋਂ ਵੀ ਜਾਣਕਾਰੀ ਜਿਹੜੀ ਆ ਉਹ ਇਕੱਠੀ ਕਰਦੇ ਆ, ਪਰ ਉਹਨਾਂ ਨੂੰ ਇੱਥੇ ਵੀ ਕੋਈ ਸੁਰਾਗ ਨਹੀਂ ਮਿਲਦਾ। ਇਸ ਦੌਰਾਨ ਪੁਲਿਸ ਦੀ ਇੱਕ ਟੀਮ ਉਸ ਇਲਾਕੇ 'ਚ ਲੱਗੇ ਸਾਰੇ ਸੀ ਸੀ ਟੀ ਵੀ ਕੈਮਰਿਆਂ ਨੂੰ ਜਿਹੜਾ ਉਹ ਵੇਖਣਾ ਸ਼ੁਰੂ ਕਰਦੀ ਹੈ ਤੇ ਨਾਲ ਹੀ ਹਰਸ਼ਿਤਾ ਤੇ ਪੰਕਜ ਦੇ ਕਾਲ ਰਿਕਾਰਡ ਸੀਗੇ ਜਿਹੜੇ ਉਹ ਵੀ ਕਢਵਾਉਂਦੀ ਹੈ। ਉਸੇ ਦੌਰਾਨ ਸੀ C T V camera check ਕਰਨ ਵਾਲੀ ਪੁਲਿਸ ਟੀਮ ਨੂੰ ਸ਼ਹਿਰ ਦੇ ਅਲੱਗ-ਅਲੱਗ ਇਲਾਕਿਆਂ ਤੋਂ ਐਵੇਂ ਦੇ ਸੀ ਸੀ ਟੀ ਵੀ ਫੁਟੇਜ ਮਿਲਦੇ ਹੈ ਜਿਨ੍ਹਾਂ 'ਚ ਪੰਕਜ ਨਜ਼ਰ ਆ ਰਿਹਾ ਸੀ। ਜਿਸ ਇਲਾਕੇ 'ਚ ਕਾਰ ਦੀ ਡਿੱਗੀ 'ਚੋਂ ਹਰਸ਼ਿਤਾ ਦੀ ਲਾਸ਼ ਮਿਲੀ ਸੀ, ਉਸ ਜਗ੍ਹਾ 'ਤੇ ਵੀ ਇੱਕ ਕੈਮਰੇ 'ਚ ਪੰਕਜ ਹੀ ਨਜ਼ਰ ਆਇਆ ਸੀ। ਪੁਲਿਸ ਦੇ ਮੁਤਾਬਿਕ ਉਹ ਫੋਟੋ ਉਸ ਟਾਈਮ ਦੀ ਹੈ ਜਦੋਂ ਹਰਸ਼ਿਤਾ ਦੀ ਲਾਸ਼ ਨੂੰ ਕਾਰ 'ਚ ਛੱਡ ਕੇ ਉੱਥੋਂ ਭੱਜ ਗਿਆ ਸੀ। ਇਸੇ ਤਰ੍ਹਾਂ ਇਹ ਤਸਵੀਰ ਉਸ ਸਮੇਂ ਦੀ ਹੈ ਜਦੋਂ ਸ਼ਹਿਰ ਦੇ ਅਲੱਗ-ਅਲੱਗ ਹਿੱਸਿਆਂ 'ਚ ਸ਼ਹਿਰ 'ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਿਹਾ ਸੀ, ਕਿਉਂਕਿ ਉਹ ਕਾਰ ਬਰਾਮਦ ਹੋ ਚੁੱਕੀ ਸੀ ਜਿਸ ਦੀ ਡਿੱਗੀ 'ਚ ਹਰਸ਼ਿਤਾ ਦੀ ਲਾਸ਼ ਸੀ। ਜਦੋਂ ਕਾਰ ਦੇ ਬਾਰੇ ਪਤਾ ਲਾਇਆ ਗਿਆ ਤਾਂ ਖੁਲਾਸਾ ਹੁੰਦਾ ਹੈ ਕਿ ਕਾਰ ਪੰਕਜ ਲਾਂਬਾ ਤੇ ਹਰਸ਼ਿਤਾ ਦੀ ਹੀ ਸੀ। ਹੁਣ ਤਮਾਮ ਸਬੂਤਾਂ ਤੋਂ ਬਾਅਦ ਆਖਿਰਕਾਰ ਇਸ ਮਾਮਲੇ ਨੂੰ ਸੋਲਵ ਕਰਨ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਸਪੈਸ਼ਲ ਕ੍ਰਾਈਮ ਯੂਨਿਟ ਨੂੰ ਸੌਂਪ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਕਰੀਬ ਸੱਤ ਡਿਟੈਕਟਿਵ ਇਸ ਮਾਮਲੇ ਦੀ ਜਾਂਚ ਲਾਏ ਲਾ ਦਿੱਤੇ ਜਾਂਦੇ ਆ ਤੇ ਫਿਰ ਸਤਾਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਸਪੈਸ਼ਲ ਕ੍ਰਾਈਮ ਯੂਨਿਟ ਦੇ detective chief inspector Johnny Campbell ਇੱਕ ਪ੍ਰੈਸ ਕਾਨਫਰੰਸ ਬੁਲਾਉਂਦੇ ਆ। ਇਸ ਪ੍ਰੈਸ ਕਾਨਫਰੰਸ ਵਿੱਚ ਹਰਸ਼ਿਤਾ ਦੇ ਕਤਲ ਦੇ ਮਾਮਲੇ ਨੂੰ ਸੋਲਵ ਕਰਨ ਦਾ ਦਾਅਵਾ ਕਰਦੇ ਹੋਏ ਦੱਸਦੇ ਹੈ ਕਿ ਹਰਸ਼ਿਤਾ ਦਾ ਕਾਤਲ ਕੋਈ ਹੋਰ ਨਹੀਂ ਬਲਕਿ ਉਸ ਦਾ ਆਪਣਾ ਪਤੀ ਪੰਕਜ ਲਾਂਬਾ ਹੀ ਹੈ। ਇਸ ਦੇ ਨਾਲ ਹੀ ਡਿਟੈਕਟਿਵ ਜੌਨੀ ਕੈਂਬਲ ਇਹ ਵੀ ਦੱਸਦੇ ਹੈ ਕਿ ਹਰਸ਼ਿਤਾ ਦਾ ਕਤਲ ਕਰਨ ਤੋਂ ਬਾਅਦ ਪੰਕਜ ਲੰਡਨ 'ਚ ਨਹੀਂ ਬਲਕਿ ਇੰਗਲੈਂਡ ਤੋਂ ਫਰਾਰ ਹੋ ਚੁੱਕਿਆ ਹੈ, ਪਰ ਉਹਦੀ ਤਲਾਸ਼ ਕਰਨ ਦੇ ਲਈ ਇੰਟਰਨੈਸ਼ਨਲ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ। ਡਿਟੈਕਟਿਵ ਜੌਨੀ ਕੈਂਬਲ ਨੇ ਲੋਕਾਂ ਤੋਂ ਇਹ ਲੋਕਾਂ ਤੋਂ ਇਹ ਵੀ ਰਿਕੁਐਸਟ ਕੀਤੀ ਲੋਕਾਂ ਅੱਗੇ ਕਿ ਅਗਰ ਪੰਕਜ ਦੇ ਬਾਰੇ ਕੋਈ ਜਾਣਕਾਰੀ ਕਿਸੇ ਨੂੰ ਹੋਏ ਤਾਂ ਉਹ ਪੁਲਿਸ ਦੇ ਨਾਲ ਜ਼ਰੂਰ ਸ਼ੇਅਰ ਕਰੇ। ਪਰ ਇਸ ਤਲਾਸ਼ ਦਾ ਜਿਹੜਾ ਅਹਿਮ ਪੜਾਅ ਸੀਗਾ ਉਹ ਭਾਰਤ ਹੀ ਸੀ, ਕਿਉਂਕਿ ਪੁਲਿਸ ਤੇ ਹਰਸ਼ਿਤਾ ਦੇ ਪਰਿਵਾਰ ਵਾਲਿਆਂ ਨੂੰ ਸ਼ੱਕ ਸੀ ਕਿ ਪੰਕਜ ਜਿਹੜਾ ਇੰਗਲੈਂਡ ਤੋਂ ਭੱਜ ਕੇ ਭਾਰਤੀ ਆਇਆ ਹੋਏਗਾ। ਹਰਸ਼ਿਤਾ ਦੀ ਭੈਣ ਸੋਨੀਆ ਦਾ ਕਹਿਣਾ ਸੀ ਕਿ ਪੰਕਜ ਲਾਂਬਾ ਉਹਨਾਂ ਦੀ ਭੈਣ ਨੂੰ ਪੂਰੀ ਤਰ੍ਹਾਂ ਦੇ ਨਾਲ ਤੋੜ ਕੇ ਰੱਖ ਦਿੱਤਾ ਸੀ, ਉਹਨਾਂ ਦੀ ਭੈਣ ਨੂੰ ਮਾਰਦਾ ਕੁੱਟਦਾ ਸੀ। ਹਾਲਾਂਕਿ ਸੋ ਸੋਨੀਆ ਨੇ ਕਈ ਵਾਰ ਆਪਣੀ ਭੈਣ ਹਰਸ਼ਿਤਾ ਨੂੰ ਕਿਹਾ ਸੀ ਕਿ ਤੂੰ ਵਾਪਸ ਘਰ ਆ ਜਾ, ਤਾਂ ਸੋਨੀਆ ਨੇ ਅੱਗੇ ਦੱਸਿਆ ਕਿ ਪੰਕਜ ਦੀ ਜੌਬ ਦੇ ਬਾਰੇ 'ਚ ਵੀ ਉਹਨਾਂ ਨੂੰ ਝੂਠ ਦੱਸਿਆ ਗਿਆ ਸੀ। ਅਸਲ 'ਚ ਉਹਨਾਂ ਨੇ ਮੈਟਰੀਮੋਨੀਅਲ ਸਾਈਟ 'ਤੇ ਪੰਕਜ ਦੀ ਪ੍ਰੋਫਾਈਲ ਦੇਖੀ ਸੀ ਤਾਂ ਉਹਦੇ ਵਿੱਚ ਦੱਸਿਆ ਸੀ ਕਿ ਪੰਕਜ ਹੈ ਜਿਹੜਾ ਲੰਡਨ 'ਚ ਇੱਕ ਕੰਪਨੀ 'ਚ ਵਧੀਆ ਜੌਬ ਕਰਦਾ ਆ। ਪਰ ਬਾਅਦ 'ਚ ਜਦੋਂ ਹਰਸ਼ਿਤਾ ਦਾ ਉਹਦੇ ਨਾਲ ਵਿਆਹ ਹੁੰਦਾ ਹੈ ਤਾਂ ਉੱਥੇ ਜਾਂਦੀ ਹੈ ਤਾਂ ਪਤਾ ਚੱਲਦਾ ਆ ਕਿ ਉਹ ਇੱਕ ਸਿਕਿਉਰਿਟੀ ਗਾਰਡ ਆ। ਹਰਸ਼ਿਤਾ ਦੇ ਪਰਿਵਾਰ ਨੇ ਇਸ ਚੀਜ਼ ਨੂੰ ਵੀ ਐਕਸੈਪਟ ਕਰ ਲਿਆ, ਪਰ ਫਿਰ ਪੰਕਜ ਹਰਸ਼ਿਤਾ ਨੂੰ ਦਹੇਜ ਦੇ ਲਈ ਟੌਰਚਰ ਕਰਨ ਲੱਗਿਆ, ਉਹਦੇ ਨਾਲ ਮਾਰਪੀਟ ਕਰਨ ਲੱਗਿਆ। ਹਰਸ਼ਿਤਾ ਉਹਦੇ ਖਿਲਾਫ ਡੋਮੈਸਟਿਕ ਵਾਇਲੈਂਸ ਦਾ ਮਾਮਲਾ ਵੀ ਦਰਜ ਕਰਵਾਉਂਦੀ ਹੈ। ਆਪਣਾ ਘਰ ਚਲਾਉਣ ਦੇ ਲਈ ਹਰਸ਼ਿਤਾ ਵੀ ਇੱਕ ਵੇਅਰ ਹਾਊਸ 'ਚ ਕੰਮ ਕਰਨ ਲੱਗਦੀ ਹੈ। ਪੰਕਜ ਨੂੰ ਹਰਸ਼ਿਤਾ ਦਾ ਜੌਬ ਕਰਨਾ ਵੀ ਪਸੰਦ ਨਹੀਂ ਸੀ, ਹਾਲਾਂਕਿ ਉਹਦੀ ਜੌਬ ਦੇ ਜਿਹੜੇ ਪੈਸੇ ਮਿਲਦੇ ਸੀ ਉਹ ਵੀ ਪੰਕਜ ਰੱਖ ਲੈਂਦਾ ਸੀਗਾ। ਸੋਨੀਆ ਦੱਸਦੀ ਹੈ ਕਿ ਪੰਕਜ ਤੇ ਉਹਦੇ ਪਰਿਵਾਰ ਵਾਲੇ ਦਹੇਜ ਦੀ ਮੰਗ ਕਰਦੇ ਸੀਗੇ, ਉਹਨਾਂ ਦੀ ਮੰਗ ਕਰਕੇ ਉਹਨਾਂ ਦੇ ਪਿਤਾ ਨੂੰ ਆਪਣੀ ਸੰਪਤੀ ਵੇਚਣੀ ਪਈ। ਇੱਥੇ ਉਹ ਦੱਸਦੇ ਹੈ ਕਿ ਪੰਕਜ ਦੇ ਪਰਿਵਾਰ ਵਾਲੇ ਵੀ ਸਾਡੇ ਘਰ ਆ ਕੇ ਦਹੇਜ ਦੀ ਮੰਗ ਕਰਦੇ ਸੀ, ਜਿਹਦੇ ਚੱਲਦੇ ਸਾਡੇ ਪਿਤਾ ਨੂੰ ਕੁਛ ਆਪਣੀ ਜਿਹੜੀ ਪ੍ਰਾਪਰਟੀ ਆ ਉਹ ਵੇਚਣੀ ਪਈ। ਸੋਨੀਆ ਦੱਸਦੀ ਕਿ ਫਰਵਰੀ ਤੱਕ ਅਸੀਂ ਉਹਨਾਂ ਦੀ ਜਿਹੜੀ ਮੰਗ ਉਹਨਾਂ ਨੇ ਕੀਤੀ ਸੀਗੀ ਉਹ ਪੂਰੀ ਕਰਨ 'ਚ ਅਸੀਂ ਲੱਗੇ ਹੋਏ ਸੀ, ਪਰ ਫਿਰ ਵੀ ਪੰਕਜ ਨੇ ਉਹਨਾਂ ਦੀ ਭੈਣ ਦਾ ਕਤਲ ਕਰ ਦਿੱਤਾ। ਹਰਸ਼ਿਤਾ ਦੇ ਪਰਿਵਾਰ ਵਾਲਿਆਂ ਦਾ ਕਹਿਣਾ ਸੀਗਾ ਕਿ ਪੰਕਜ ਬ੍ਰਿਟੇਨ ਤੋਂ ਭੱਜ ਕੇ ਇੰਡੀਆ ਹੀ ਆਇਆ ਹੋਏਗਾ, ਉਹ ਇੱਥੇ ਕਿਤੇ ਛੁਪ ਕੇ ਰਹਿ ਰਿਹਾ ਹੋਏਗਾ। ਉਹਨਾਂ ਨੇ ਬ੍ਰਿਟੇਨ ਤੇ ਭਾਰਤ ਦੀ ਪੁਲਿਸ ਨੂੰ ਇਹ ਜਿਹੜੀ ਰਿਕੁਐਸਟ ਕੀਤੀ ਹੈ ਕਿ ਪੰਕਜ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਏ। ਸੋਨੀਆ ਦੱਸਦੀ ਹੈ ਕਿ ਜਦੋਂ ਅਸੀਂ ਪੰਕਜ ਦੀ ਮਾਂ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਦਾ ਜਵਾਬ ਸੀਗਾ ਕਿ ਸਾਡਾ ਬੇਟਾ ਵੀ ਤਾਂ ਲਾਪਤਾ ਆ, ਤੁਹਾਡੀ ਭੈਣ ਘੱਟ ਤੋਂ ਘੱਟ ਮਰਨ ਤੋਂ ਬਾਅਦ ਇੰਡੀਆ ਤਾਂ ਵਾਪਸ ਆ ਰਹੀ ਹੈ। ਉਹਨਾਂ ਦਾ ਇਹ ਰਵੱਈਆ ਵੀ ਸ਼ੱਕ ਪੈਦਾ ਕਰਦਾ ਆ ਤੇ ਇੱਥੇ ਕਈ ਸਵਾਲ ਖੜ੍ਹੇ ਕਰਦਾ ਆ। ਖੈਰ, ਹਰਸ਼ਿਤਾ ਬਰੇਲਾ ਦਾ ਜਿਹੜਾ ਆ ਸ਼ਵ ਆ ਉਹ ਤਿੰਨ ਦਸੰਬਰ ਨੂੰ ਉਹਨਾਂ ਦੀ ਮੌਤ ਤੋਂ ਉੱਨੀ ਦਿਨ ਬਾਅਦ ਜਦੋਂ ਦਿੱਲੀ ਦੇ ਸਾਧ ਨਗਰ 'ਚ ਉਹਨਾਂ ਦੇ ਘਰ ਪਹੁੰਚਿਆ ਤਾਂ ਉਹਨੂੰ ਵੇਖਦੇ ਹੀ ਹਰਸ਼ਿਤਾ ਦੀ ਮਾਂ ਹੈ ਜਿਹੜੀ ਫੁੱਟ-ਫੁੱਟ ਕੇ ਰੋਣ ਲੱਗੀ। ਹਰਸ਼ਿਤਾ ਦੀ ਵੱਡੀ ਭੈਣ ਸੋਨੀਆ ਵੀ ਆਪਣੀ ਭੈਣ ਦੀ ਜਿਹੜੀ ਡੈੱਡ ਬੋਡੀ ਵੇਖ ਕੇ ਬਹੁਤ ਰੋ ਰਹੀ ਸੀ। ਹੁਣ ਇੱਥੇ ਸੋਨੀਆ ਕਹਿ ਰਹੀ ਸੀ ਕਿ ਉਹ ਬਹੁਤ ਮਾਸੂਮ ਸੀ, ਉਹ ਕਦੀ ਕਿਸੇ ਨਾਲ ਲੜਾਈ ਝਗੜਾ ਨਹੀਂ ਸੀ ਕਰਦੀ ਤੇ ਉਹ ਰੋਜ਼-ਰੋਜ਼ ਦੀ ਲੜਾਈ ਤੋਂ ਬਹੁਤ ਤੰਗ ਆ ਚੁੱਕੀ ਸੀ। ਤੇ ਇੱਥੇ ਜਿਹੜੇ ਹਰਸ਼ਿਤਾ ਦੇ ਪਰਿਵਾਰ ਵਾਲਿਆਂ ਦੀ ਵੀ ਗਲਤੀ ਸੀਗੀ, ਉਹਨਾਂ ਮੈਟਰੀਮੋਨੀਅਲ ਸਾਈਟ 'ਤੇ ਮਿਲੇ ਹੋਏ ਲੜਕੇ 'ਤੇ ਇੰਨੀ ਆਸਾਨੀ ਦੇ ਨਾਲ ਭਰੋਸਾ ਕਰ ਲਿਆ। ਤੇ ਫਿਰ ਇੱਥੇ ਉਹਨਾਂ ਨੇ ਦੂਜੀ ਗਲਤੀ ਸੀਗੀ, ਜਦੋਂ ਉੱਥੇ ਹਰਸ਼ਿਤਾ ਨੇ ਉਹਦੇ ਖਿਲਾਫ ਡੋਮੈਸਟਿਕ ਵਾਇਲੈਂਸ ਦਾ ਜਿਹੜਾ ਕੇਸ ਦਰਜ ਕਰਵਾਇਆ ਸੀਗਾ ਤਾਂ ਉਸ ਟਾਈਮ ਹੀ ਇਹਨਾਂ ਨੂੰ ਕੋਈ ਐਕਸ਼ਨ ਲੈਣਾ ਚਾਹੀਦਾ। ਇਹਨਾਂ ਨੇ ਉਹਦੇ 'ਤੇ ਕੋਈ ਐਕਸ਼ਨ ਨਾ ਲੈ ਕੇ ਬਲਕਿ ਉਹਨਾਂ ਦੀ ਦਹੇਜ ਦੀ ਡਿਮਾਂਡ ਨੂੰ ਇਹ ਪੂਰੀ ਕਰਨ 'ਚ ਲੱਗੇ ਹੋਏ ਸੀਗੇ। ਆਮ ਤੌਰ 'ਤੇ ਵੇਖਿਆ ਗਿਆ ਆ ਕਿ ਇਹ ਜਿਹੜੀ ਦਹੇਜ ਦੀ ਮੰਗ ਕਰਦੇ ਆ ਪਰਿਵਾਰ ਵਾਲੇ, ਇੱਥੇ ਲੜਕੀਆਂ ਰੋਜ਼-ਰੋਜ਼ ਦੇ ਝਗੜਿਆਂ ਤੋਂ ਤੰਗ ਆ ਕੇ ਜਾਂ ਤਾਂ ਖੁਦ ਆਪਣੀ ਜਾਨ ਖਤਮ ਕਰ ਲੈਂਦੀਆਂ ਆ ਤੇ ਜਾਂ ਫਿਰ ਉਹਨਾਂ ਦੇ ਪਤੀ ਵੱਲੋਂ ਹੀ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਆ। ਖੈਰ, ਪੰਕਜ ਦੀ ਤਲਾਸ਼ ਹੈ ਜਿਹੜੀ ਉਹ ਜਾਰੀ ਆ, ਪਰ ਹਾਲੇ ਤੱਕ ਵੀ ਉਹ ਹੈਵਾਨ ਹੈ ਜਿਹੜਾ ਪੁਲਿਸ ਦੇ ਹੱਥ ਨਹੀਂ ਆਇਆ।
ਤੇ ਜਦ ਤੱਕ ਪੰਕਜ ਫੜਿਆ ਨਹੀਂ ਜਾਂਦਾ, ਇਹ ਕਹਿਣਾ ਮੁਸ਼ਕਿਲ ਹੈ ਕਿ ਅਸਲ 'ਚ ਹਰਸ਼ਿਤਾ ਦਾ ਜਿਹੜਾ ਕਾਤਲ ਆ ਉਹ ਕੌਣ ਆ। ਹਰਸ਼ਿਤਾ ਦੇ ਪਰਿਵਾਰ ਵਾਲੇ ਆਪਣੀ ਬੇਟੀ ਨੂੰ ਇਨਸਾਫ ਦਿਵਾਉਣ ਦੇ ਲਈ ਲੜ ਰਹੇ ਆ। ਤੇ ਇਹ ਸੀਗੀ ਅੱਜ ਦੀ ਕਹਾਣੀ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਜੇਕਰ ਤੁਹਾਨੂੰ ਸਾਡੀ ਕਹਾਣੀ ਪਸੰਦ ਆਏ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ।